ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਸਿੱਧੂ ਡੈਰੀ ਫਾਰਮ ਤੇ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਇੱਕ ਛੋਟੀ ਵੱਛੀ ਦੀ। ਚਾਰ ਮਹੀਨਿਆਂ ਦੀ ਉਮਰ ਆ ਵੀਰੋ ਵੱਛੀ ਦੀ, ਐਚ ਐਫ 'ਚ ਆਉਂਦੀ ਆ ਸਾਰੀ। ਬਾਕੀ ਥਣ ਤੁਹਾਡੇ ਸਾਹਮਣੇ ਆ, ਕੱਲਾ ਕੱਲਾ ਬਿਖਰਮਾ ਥਣ ਹੈਗਾ। ਤੇ ਮਾਂ ਪੱਖ ਤੋਂ ਮਾਂ ਦਾ ਦੁੱਧ ਹੈਗਾ ਵੀਹ ਲੀਟਰ ਪਲੱਸ ਦਾ। ਜੇ ਕਿਸੇ ਬਾਈ ਨੇ ਵੱਛੀ ਲੈਣੀ ਆ ਤਾਂ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਪਾਵਾਂਗੇ, ਬਾਈ ਨਾਲ ਗੱਲ ਕਰਕੇ ਤੁਸੀਂ ਵੱਛੀ ਖਰੀਦ ਸਕਦੇ ਹੋ। ਤੇ ਬਾਈ ਨੇ ਵੱਛੀ ਦੀ ਕੀਮਤ ਰੱਖੀ ਆ ਪੈਂਹਠ ਸੌ ਰੁਪਈਆ। ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਕਰ ਦੂਗਾ ਜੇ ਕੋਈ ਬੰਦਾ ਵਧੀਆ ਪਾਲਣ ਵਾਲਾ ਮਿਲਦਾ ਬਾਈ ਨੂੰ। ਤੇ ਵੱਛੀ ਬਾਕੀ ਸੋਹਣੀ ਆ, ਠੰਡੀ ਸੀਲ ਆ, ਬਾਕੀ ਰਿਕਾਰਡ ਦੀ ਆ। ਵੇਰਕਾ ਦਾ ਸੀਮਨ ਲੱਗਿਆ ਵਾ, ਬਾਈ ਕੋਲ ਰਿਕਾਰਡ ਪਿਆ ਇਹਦਾ ਵੀ ਕਿਹੜੇ ਸੀਮਨ ਦੀ ਆ। ਤੇ ਐਡਰੈਸ ਆਪਾਂ ਬਾਈ ਦਾ ਦੱਸਦੇ ਹਾਂ, ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ, ਜਿਹਨੂੰ ਭੁੱਚੋ ਮੰਡੀ ਵੀ ਕਿਹਾ ਜਾਂਦਾ। ਤਾਂ ਤੁਸੀਂ ਬਾਈ ਨਾਲ ਗੱਲ ਕਰਕੇ ਵੱਛੀ ਖਰੀਦ ਸਕਦੇ ਹੋ। ਆਪਾਂ ਦੁਬਾਰੇ ਫੇਰ ਦੱਸ ਦਿੰਦੇ ਹਾਂ, ਚਾਰ ਮਹੀਨੇ ਵੱਛੀ ਦੀ ਉਮਰ ਆ, ਵੱਛੀ ਦੀ ਮਾਂ ਦਾ ਦੁੱਧ ਹੈਗਾ ਵੀਹ ਲੀਟਰ ਪਲੱਸ ਦਾ ਤੇ ਵੱਛੀ ਆਪ ਵੇਰਕਾ ਦੇ ਸੀਮਨ ਦੀ ਆ। ਬਾਕੀ ਚ ਵੱਛੀ ਚੰਗੀ ਆ, ਤੁਹਾਡੇ ਸਾਹਮਣੇ ਆ। ਧੰਨਵਾਦ, ਜੁੜੇ ਰਹੋ ਤੁਹਾਡਾ ਸਿੱਧੂ ਡੈਰੀ।